ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ।
ਹਾਂਜੀ ਵੀਰ ਜੀ, ਧਰਨਾ ਲਾਇਆ, ਇਹਦੇ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਨਾਨਕਸਰ ਜਗਰਾਵਾਂ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਜਿਸ ਤਰ੍ਹਾਂ ਪਾਠੀ ਸਿੰਘਾਂ ਨੇ ਡਿਊਟੀ ਕਰਦੇ ਸਮੇਂ ਨਸ਼ੇ ਦੀ ਹਾਲਤ ਦੇ ਵਿੱਚ ਉਹ ਕੀਤੀ ਸੀ, ਤੇ ਅਸੀਂ ਪਿਛਲੇ 1 ਤਰੀਕ ਨੂੰ, 1 ਮਾਰਚ ਨੂੰ ਉਸ ਸਬੰਧ ਦੇ ਜਦੋਂ ਉਹ ਜਿਹੜੀ ਨਾਨਕਸਰ ਵਾਲੀ ਵੀਡੀਓ ਆ, ਉਹ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਆਣ ਕੇ ਤੇ ਅਸੀਂ ਪ੍ਰਸ਼ਾਸਨ ਨੂੰ 1 ਮਾਰਚ ਨੂੰ ਇੱਕ ਦਰਖਾਸਤ ਦਿੱਤੀ ਸੀਗੀ ਕਿ ਇਹਨਾਂ ਜਿਨ੍ਹਾਂ ਲੋਕਾਂ ਨੇ ਬੇਅਦਬੀ ਕੀਤੀ ਆ, ਇਹਨਾਂ ਨੇ ਬੜੀ ਸਾਡੇ ਸਿੱਖਾਂ ਦੇ ਮਨ ਨੂੰ ਠੇਸ ਪਹੁੰਚਾਈ ਆ ਤੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਪ੍ਰਸ਼ਾਸਨ ਨੇ ਸਾਡੇ ਕੋਲ 2 ਦਿਨਾਂ ਦਾ ਟਾਈਮ ਲਿਆ ਸੀ ਤੇ ਦੋਵਾਂ ਦਿਨਾਂ ਦੇ ਅਸੀਂ ਵੈਰੀਫਾਈ ਕਰਾਂਗੇ, ਪਰ ਇਹਨਾਂ ਨੇ ਅਖੰਡ ਪਾਠ, ਇਹਨਾਂ ਨੇ ਕੋਈ ਉਹ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ। 2 ਦਿਨਾਂ ਬਾਅਦ ਵੀ ਨਹੀਂ ਕੀਤੀ, 2 ਦਿਨਾਂ ਤੋਂ ਬਾਅਦ 2 ਦਿਨ, 2 ਦਿਨਾਂ ਤੋਂ ਬਾਅਦ ਫਿਰ 2 ਦਿਨ, ਫਿਰ ਸਾਡੇ ਬਿਆਨ ਵੀ ਲਏ ਆ। ਜਿਹੜੀ ਉਹ ਵੀਡੀਓ ਆ ਉਹ ਸਾਰੀ ਅਸੀਂ ਇੱਕ ਪੈਨ ਡਰਾਈਵ ਦੇ ਵਿੱਚ ਪਾ ਕੇ ਉਹ ਇਹਨਾਂ ਨੂੰ ਜਿਹੜੀ ਆ ਉਹ ਦਿੱਤੀ ਆ, ਤੇ ਪਰ ਪ੍ਰਸ਼ਾਸਨ ਨੇ ਪਰਚਾ ਨਹੀਂ ਦਰਜ ਕੀਤਾ।
ਬਾਬਾ ਜੀ, ਖਬਰਾਂ ਵੀ ਵਾਇਰਲ ਬਹੁਤ ਹੋਈਆਂ ਸੀ ਉਹ ਤਾਂ ਮਾਮਲੇ ਦੇ ਵਿੱਚ ਤੁਸੀਂ ਜਦੋਂ ਆਏ ਸੀ।
ਬਿਲਕੁਲ ਬਿਲਕੁਲ ਜੀ, ਵੱਡੇ ਵੱਡੇ ਚੈਨਲਾਂ ਤੇ ਖਬਰਾਂ ਚੱਲੀਆਂ, ਬੜੀ ਇਸ ਚੀਜ਼ ਦੀ ਨਿਖੇਧੀ ਹੋਈ, ਪਰ ਪ੍ਰਸ਼ਾਸਨ ਦੀ ਪਤਾ ਨਹੀਂ ਕੀ ਮਜਬੂਰੀ ਆ, ਜਾਂ ਇਹਨਾਂ ਦੇ ਸਿਆਸੀ ਦਬਾਅ ਆ, ਜਾਂ ਕਿਤੇ ਇਹਨਾਂ ਦੀ ਡੇਰੇਦਾਰਾਂ ਦੇ ਨਾਲ ਸੈਟਿੰਗ ਆ, ਇਹ ਤੇ ਪੁਲਿਸ ਪ੍ਰਸ਼ਾਸਨ ਹੀ ਦੱਸ ਸਕਦਾ ਕਿ ਉਹ ਸਾਨੂੰ ਲੱਗਦਾ, ਕਿਉਂਕਿ ਸਾਡੇ ਬਿਆਨ ਲੈਣ ਤੋਂ ਬਾਅਦ ਵੀ ਜਿਹੜੀ ਆ ਉਹ ਕਾਰਵਾਈ ਨਾ ਹੋਣੀ, ਤੇ ਫਿਰ ਵੀ ਜਦੋਂ ਮੰਨ ਲਓ ਖੱਜਲ ਖਰਾਬ ਕਰਕੇ ਸਿੱਖ ਸੰਗਤਾਂ ਨੂੰ, ਤੇ ਫਿਰ ਅਸੀਂ ਉਸ ਰੋਸ ਵਜੋਂ ਅੱਜ ਸਾਡੀ ਮਜਬੂਰੀ ਆ ਇਸ ਸੜਕ ਤੇ ਬਹਿਣਾ। ਕੋਈ ਸਾਡਾ ਚਾਅ ਨਹੀਂ, ਅਸੀਂ ਵੀ ਕਿਰਤ ਕਰਨ ਵਾਲੇ, ਜਿੰਨੇ ਸਾਰੇ ਸਿੰਘ ਆ ਆਪਣੀ ਆਪਣੀ ਕਿਰਤ ਕਰਨ ਵਾਲੇ ਆ, ਤੇ ਅਸੀਂ ਫਿਰ ਇਹ ਇੱਥੇ ਆਣ ਕੇ ਜਿਹੜੇ ਮਸਲੇ ਇਸ ਰੋਸ ਵਜੋਂ ਬੈਠੇ ਹਾਂ।
ਸਾਰਾ ਦਿਨ ਹੀ ਲਾਉਂਗੇ ਜੀ ਧਰਨਾ?
ਇਹ ਵੇਖੋ ਹੁਣ ਜਿੰਨਾ ਚਿਰ ਮਹਾਰਾਜ ਕਿਰਪਾ ਕਰੂਗਾ ਅਸੀਂ ਤੇ ਯਤਨ ਕਰਾਂਗੇ ਇਨਸਾਫ ਲੈਣ ਦਾ, ਕਿਉਂਕਿ ਜੇ ਇਹੋ ਜਿਹੇ ਲੋਕਾਂ ਨੂੰ ਨੱਥ ਨਹੀਂ ਪੈਂਦੀ, ਗੁਰੂ ਗ੍ਰੰਥ ਸਾਹਿਬ ਦੀ ਮੰਨ ਲਓ ਮਾਨ ਮਰਜ਼ਾਦਾ ਇਹ ਨਹੀਂ ਰੱਖਦੇ, ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਮੋਟੀ ਰਕਮ ਅਖੰਡ ਪਾਠ ਸਾਹਿਬ ਦੀ ਲੈ ਕੇ ਤੇ ਇਹ ਲੋਕ ਵੀ ਬੇਅਦਬੀਆਂ ਕਰਨ ਤੇ ਇਹਨਾਂ ਤੇ ਕੋਈ ਕਾਰਵਾਈ ਨਾ ਹੋਵੇ, ਤੇ ਫਿਰ ਅਸੀਂ ਓਨਾ ਚਿਰ ਬਵਾਂਗੇ ਜਿੰਨੇ ਚਿਰ ਮਹਾਰਾਜ ਸਾਨੂੰ ਬਲ ਬਖਸ਼ੂਗਾ। ਤੇ ਜੇ FIR ਕਰ ਦਿੰਦੇ ਆ, ਪਰਚਾ ਦਰਜ ਕਰ ਦਿੰਦੇ ਆ ਇਹਨਾਂ ਤੇ, ਤੇ ਫਿਰ ਤੇ ਅਸੀਂ ਬਿਲਕੁਲ ਉੱਠਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਕਿਸੇ ਤੋਂ ਲੁਕੀ ਛੁਪੀ ਨਹੀਂ ਹੈ ਕਿ ਜਿਹੜੀ ਬੇਅਦਬੀ ਨਾਨਕਸਰ ਭਗਤੀ ਦਾ ਘਰ ਆਪਾਂ ਕਹਿੰਦੇ ਉੱਥੇ ਹੋਈ ਸੀ। ਹੁਣ ਤਾਂ ਇੱਦਾਂ ਇੱਦਾਂ ਵੀ ਲੱਗਣ ਲੱਗ ਪਿਆ ਵੀ ਨਾਨਕਸਰ, ਮਾਫੀ ਮੰਗਦਾ, ਬੇਅਦਬੀ ਦਾ ਡਰ ਵਾਲੀ ਗੱਲ ਹੋ ਗਈ, ਕਿਉਂਕਿ ਕਦੇ ਬੱਚਿਆਂ ਨਾਲ, ਕਦੇ ਬੀਬੀਆਂ ਨਾਲ, ਕਦੇ ਗੁਰੂ ਗ੍ਰੰਥ ਸਾਹਿਬ ਨਾਲ ਇੱਥੇ ਆਏ ਦਿਨ ਕੋਈ ਨਾ ਕੋਈ ਮੰਦਭਾਗੀ ਘਟਨਾ ਵਾਪਰਦੀ ਰਹਿੰਦੀ ਆ। ਉਸੇ ਲੜੀ ਦੇ ਤਹਿਤ ਦਸੰਬਰ ਮਹੀਨੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਕੁਛ ਪਾਠੀ ਜਮਾਤ ਦੇ ਲੋਕਾਂ ਨੇ ਖੰਡਿਤ ਕੀਤਾ। ਉਹਦੀ ਵੀਡੀਓ ਜੱਗ ਜ਼ਾਹਰ ਹੋਈ ਕਿ ਉਹ ਪਾਠੀ ਨੇ ਖੰਡਿਤ ਕਿੱਦਾਂ ਕੀਤਾ, ਕਿ ਉਹ ਕੋਈ ਨਸ਼ਾ ਸੇਵਨ ਕਰਕੇ, ਸ਼ਰਾਬ ਵੀ ਹੋ ਸਕਦੀ ਆ, ਦੂਜਾ ਕੋਈ ਹੋਰ ਨਸ਼ਾ ਵੀ ਹੋ ਸਕਦਾ। ਉਹਨਾਂ ਨੇ ਡਿਊਟੀ ਲਾਉਂਦੇ ਸਮੇਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਡਿੱਗ ਗਏ ਅਤੇ ਉਹ ਆਪਣੀ ਲਾਲਾਂ ਵਗੈਰਾ, ਉਲਟੀ ਵਗੈਰਾ ਉਹ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਅੰਗਾਂ ਦੇ ਨਾਲ ਇਹਨਾਂ ਨੇ ਉਹ ਕਰਕੇ ਉਹਨੂੰ ਚੱਲਦੇ ਅਖੰਡ ਪਾਠ ਸਾਹਿਬ ਨੂੰ ਖੰਡਿਤ ਕੀਤਾ। ਦੂਜੀ ਘਟਨਾ ਜਿਹੜੀ ਆ ਕਿ ਇੱਕ ਪਾਠੀ ਡਿਊਟੀ 'ਤੇ ਡਿਊਟੀ ਕਰਦਾ ਕਰਦਾ ਹੀ ਲੱਤਾਂ ਪੀੜ੍ਹਾ ਸਾਹਿਬ ਵੱਲ ਨੂੰ ਕਰਕੇ, ਪੈਰ ਪੀੜ੍ਹਾ ਸਾਹਿਬ ਵੱਲ ਨੂੰ ਕਰਕੇ ਸੌਂ ਜਾਂਦਾ ਆ, 2-2.5 ਘੰਟੇ ਸੁੱਤਾ ਰਹਿੰਦਾ ਆ। ਸੋ ਇਸ ਕਰਕੇ ਇਸ ਗੱਲ ਨੇ ਜਦੋਂ ਵੀਡੀਓ ਪਬਲਿਸ਼ ਹੋਈ ਤੇ ਸਿੱਖ ਸੰਗਤਾਂ ਦੇ ਹਿਰਦੇ ਵਲੂੰਧਰੇ ਗਏ। ਸਾਡੇ ਕੋਲ ਇੱਕੋ ਹੀ ਰਾਹ ਬਚਦਾ ਹੁੰਦਾ ਹੈ ਕਿ ਪ੍ਰਸ਼ਾਸਨ ਕੋਲ ਚੱਲੀਏ। ਜੇ ਸਿੱਧੀ ਕਾਰਵਾਈ ਵੀ ਹੋ ਸਕਦੀ ਸੀ, ਜੇ ਕੋਈ ਡਾਂਗ ਸੋਟਾ ਹੋ ਜਾਂਦਾ ਫਿਰ ਲੋਕ ਕਹਿੰਦੇ ਜੀ ਪਾਠੀਆਂ ਨੂੰ ਕੁੱਟ ਦਿੰਦੇ ਆ ਜੀ, ਮਾਰ ਦਿੰਦੇ ਆ। ਹੁਣ ਬਚਿਆ ਸੀ ਪ੍ਰਸ਼ਾਸਨ। ਪ੍ਰਸ਼ਾਸਨ ਦੇ ਕੋਲ 1 ਮਾਰਚ ਨੂੰ ਸਮੁੱਚੀਆਂ ਸਿੱਖ ਜਥੇਬੰਦੀਆਂ, ਦਮਦਮੀ ਟਕਸਾਲ ਦੇ ਸਿੰਘ, ਨਿਹੰਗ ਸਿੰਘ ਜਥੇਬੰਦੀਆਂ ਦੇ ਸਿੰਘ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਸਿੰਘ ਸਾਰੇ ਇਕੱਠੇ ਹੋ ਕੇ ਇੱਕ ਵਫਦ ਦੇ ਰੂਪ ਵਿੱਚ ਇੱਥੋਂ ਦੇ ਮਾਨਯੋਗ SHO Amarjit Singh ਨੂੰ ਮਿਲੇ। ਉਹਨਾਂ ਨੇ ਵਿਸ਼ਵਾਸ ਦਿਵਾਇਆ। ਤੁਹਾਡੇ ਮੀਡੀਆ ਨੇ ਖਬਰ ਨੂੰ ਪਬਲਿਸ਼ ਕੀਤਾ, ਆਲ ਵਰਲਡ ਦੇ ਵਿੱਚ ਇਹ ਖਬਰ ਨਸ਼ਰ ਹੋਈ। ਇੱਥੋਂ ਤੱਕ ਨਾਨਕਸਰ ਦੇ ਮੁਖੀ ਲੱਖਾ ਸਿੰਘ ਹੁਣਾਂ ਦੀ PTC news ਦੇ ਉੱਤੇ ਮੈਂ ਚੱਲਦੀ ਸੁਣੀ ਕਿ ਉਹਨਾਂ ਨੇ ਵੀ ਕਿਹਾ ਇਹ ਮਾੜੀ ਆ। ਇਦੋਂ ਭਾਵ ਆ ਕਿ ਫਿਰ ਜਿਹੜੀ ਗੱਲ ਆ ਵੀ ਇਹਨਾਂ ਤੇ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ। ਹੁਣ ਪਤਾ ਨਹੀਂ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ ਉਹ ਕਿਹੜੀ ਗੱਲ ਦਾ ਦਬਾਅ ਆ, ਕਿਹੜੀ ਗੱਲ ਦਾ ਉਹਨਾਂ ਦਾ ਲੈਣ ਦੇਣ ਆ, ਕੀ ਗੱਲ ਆ, ਉਹ ਹਜੇ ਤੱਕ ਕਾਰਵਾਈ ਨਹੀਂ ਕਰਦੇ। ਦੂਜੀ ਗੱਲ ਆ ਜਾਂਦੀ ਆ ਸਰਕਾਰ ਦੀ। ਸਰਕਾਰ ਬਣੀ ਇਸ ਗੱਲ ਤੇ ਸੀ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦਿਆਂਗੇ। ਉਹ ਅੱਧ ਵਾਟੇ ਪਈਆਂ ਨੇ ਗੱਲਾਂ, ਲੰਬੀਆਂ ਗੱਲਾਂ ਨੇ, ਬਹਿਬਲ ਦਾ ਚਲਾਨ ਪੇਸ਼ ਨਹੀਂ ਹੋਇਆ, ਬਰਗਾੜੀ ਵਾਲੀ ਗੱਲ ਕਿਸੇ ਸਿਰੇ ਨਹੀਂ ਲੱਗੀ। ਉਲਟਾ ਉਹਦੇ ਵਿੱਚ ਸਿੱਖ ਸੰਗਤਾਂ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਚਲੋ ਗੁਰੂ ਨੇ ਕਿਰਪਾ ਕੀਤੀ ਕਿ ਉਹ ਗੱਲਾਂ ਅੱਜ ਸਾਰੀਆਂ ਜੱਗ ਜ਼ਾਹਰ ਹੋ ਗਈਆਂ। ਹੁਣ ਆ ਚਿੱਟੇ ਦੁੱਧ ਵਾਂਗੂ ਸਾਫ਼ ਆ, ਵੀਡੀਓ ਦੇ ਦਿੱਤੀਆਂ, ਪੈਨ ਡਰਾਈਵ ਵਿੱਚ ਪਾ ਕੇ ਬਿਆਨ ਦੇ ਦਿੱਤੇ ਗੁਰਸਿੱਖ ਪਿਆਰਿਆਂ ਨੇ, ਪਰ ਪ੍ਰਸ਼ਾਸਨ ਨੇ ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ। ਉਸ ਰੋਸ ਵਜੋਂ ਅੱਜ ਸਾਨੂੰ ਇਸ ਸੜਕ ਤੇ ਬਹਿਣਾ ਪੈ ਰਿਹਾ। ਹੁਣ ਅਗਲਾ ਤੁਹਾਡਾ ਸਵਾਲ ਹੋਊਗਾ ਕਿ ਕਿੰਨਾ ਚਿਰ ਬੈਠਾਂਗੇ? ਜਿੰਨਾ ਚਿਰ ਦੋਸ਼ੀਆਂ ਤੇ ਕਾਰਵਾਈ ਨਹੀਂ ਹੁੰਦੀ ਓਨਾ ਚਿਰ ਬਹਿਣਾ ਸਾਡੀ ਮਜਬੂਰੀ ਆ। ਸਾਨੂੰ ਦੁੱਖ ਹੁੰਦਾ ਕਿ ਰਾਹਗੀਰ ਮੁੜ ਕੇ ਜਾਂਦੇ ਆ, ਸਾਨੂੰ ਦੁੱਖ ਹੁੰਦਾ ਕਿ ਇੱਧਰੋਂ ਵੀ ਰਾਹਗੀਰ ਮੁੜਦੇ ਆ, ਪਰੇਸ਼ਾਨੀ ਆ, ਪਰ ਸਾਡਾ ਕੋਈ ਨਿੱਜ ਨਹੀਂ ਹੈਗਾ। ਸਾਨੂੰ ਇਸ ਗੱਲ ਦਾ ਵੀ ਸਾਰੀਆਂ ਸੰਗਤਾਂ ਭਲੀ ਭਾਂਤ ਸਾਡੇ ਨਾਲ ਸਹਿਮਤ ਹੋਣਗੀਆਂ ਕਿ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਹੋਣੀ ਸਿੱਖ ਜਰ ਨਹੀਂ ਸਕਦਾ। ਇਸ ਕਰਕੇ ਅਸੀਂ ਸੰਗਤ ਜਿਹੜੀ ਪਰੇਸ਼ਾਨ ਹੁੰਦੀ ਉਹ ਕੋਲੋਂ ਮੁਆਫੀ ਵੀ ਮੰਗਦੇ ਹਾਂ ਤੇ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਕਿ ਇਹ ਸੰਗਤ ਦੀ ਜਿਹੜੀ ਖੱਜਲ ਖੁਆਰੀ ਆ ਇਹਦੇ ਜ਼ਿੰਮੇਵਾਰ ਇਹ ਆ, ਇਹਨਾਂ ਨੇ ਅਣਗਹਿਲੀ ਕੀਤੀ ਆ, ਇਹਨੂੰ ਲਟਕਾ ਕੇ ਰੱਖਿਆ ਜਿਹੜਾ ਕੰਮ ਨਹੀਂ ਕੀਤਾ।